ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਤਾਜ਼ਾ ਇੰਟਰਵਿਊ ਵਿੱਚ ਇਸ਼ਾਰਾ ਦਿੱਤਾ ਹੈ ਕਿ ਉਹ ਦੇਸ਼ ਵਿੱਚ ਆਮਦਨ ਕਰ ਜਾਣੀ ਕਿ Income Tax ਨੂੰ ਪੂਰੀ ਤਰ੍ਹਾਂ ਨਾਲ ਖਤਮ ਕਰਨਾ ਚਾਹੁੰਦੇ ਨੇ। ਟਰੰਪ ਦੇ ਅਨੁਸਾਰ ਨਵੀਂ ਟੈਰਿਫ ਨੀਤੀ ਰਾਹੀਂ ਅਮਰੀਕਾ ਇੰਨਾ ਵੱਡਾ ਰਾਜਸਵ ਇਕੱਠਾ ਕਰ ਸਕਦਾ ਹੈ ਕਿ ਆਮਦਨ ਕਰ ਦੀ ਲੋੜ ਹੀ ਨਹੀਂ ਰਹੇਗੀ। ਇਤਿਹਾਸ ਦਾ ਹਵਾਲਾ ਦਿੰਦਿਆਂ ਹੋਇਆਂ ਉਹਨਾਂ ਕਿਹਾ ਹੈ ਕਿ 1870 ਤੋਂ 1913 ਤੱਕ ਅਮਰੀਕਾ ਵਿੱਚ ਕੇਵਲ ਟੈਰਿਫ ਰਾਹੀਂ ਹੀ ਸਰਕਾਰੀ ਖਰਚੇ ਪੂਰੇ ਕੀਤੇ ਜਾਂਦੇ ਸੀ ਅਤੇ ਉਦੋਂ ਅਮਰੀਕਾ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਸੀ। ਇਹ ਇੱਕ ਵੱਡਾ ਮੌਕਾ ਹੈ, ਸਿਰਫ ਟੈਰਿਫ ਰਾਹੀਂ ਹੀ ਅਸੀਂ ਆਮਦਨ ਕਰ ਦੀ ਥਾਂ ਲੈ ਸਕਦੇ ਹਾਂ। ਟਰੰਪ ਦੇ ਵੱਲੋਂ ਇਹ ਦਲੀਲ ਦਿੱਤੀ ਗਈ। ਉਹਨਾਂ ਅੱਗੋਂ ਕਿਹਾ ਹੈ ਕਿ ਪਰ ਇਸ ਦੇ ਵਿੱਚ ਕਾਨੂੰਨੀ ਰੁਕਾਵਟਾਂ ਵੀ ਨੇ। ਯਾਦ ਰਹੇ ਕਿ ਆਮਦਨ ਕਰ ਵਿੱਚ ਕਿਸੇ ਵੀ ਤਰ੍ਹਾਂ ਦੇ ਬਦਲਾਅ ਦੀ ਮਨਜ਼ੂਰੀ ਅਮਰੀਕੀ congress ਰਾਹੀਂ ਹੀ ਹੋ ਸਕਦੀ ਹੈ, ਕਿਉਂਕਿ congress ਕੋਲ ਟੈਕਸ ਨੀਤੀਆਂ ਬਣਾਉਣ ਦਾ ਸੰਵਿਧਾਨਕ ਅਧਿਕਾਰ ਹੈ। ਟਰੰਪ ਨੇ ਇੰਟਰਵਿਊ ਦੇ ਦੌਰਾਨ ਇਹ ਵੀ ਕਿਹਾ ਹੈ ਕਿ ਉਹ ਟੈਰਿਫ ਰਾਹੀਂ ਆਉਣ ਵਾਲੇ ਪੈਸੇ ਨਾਲ ਸਿਰਫ ਆਮਦਨ ਕਰ ਨਹੀਂ, ਬਲਕਿ ਟਿਪਸ ਤੇ ਸਮਾਜਿਕ ਸੁਰੱਖਿਆ ਉੱਤੇ ਲੱਗਣ ਵਾਲੇ ਟੈਕਸ ਵੀ ਖਤਮ ਕਰ ਸਕਦੇ ਨੇ। ਟਰੰਪ ਨੇ ਦੱਸਿਆ ਹੈ ਕਿ 1880 ਦੇ ਦਹਾਕੇ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਸੀ, ਜਿਸ ਦਾ ਮਕਸਦ ਇਹ ਫੈਸਲਾ ਕਰਨਾ ਸੀ ਕਿ ਟੈਰਿਫ ਰਾਹੀਂ ਆਉਣ ਵਾਲਾ ਪੈਸਾ ਕਿਵੇਂ ਵਰਤਣਾ ਹੈ। ਉਹਨਾਂ ਇਲਜ਼ਾਮ ਲਗਾਇਆ ਕਿ 1913 ਵਿੱਚ ਆਮਦਨ ਕਰ ਦੀ ਸ਼ੁਰੂਆਤ ਬੜੀ ਚਲਾਕੀ ਦੇ ਨਾਲ ਕੀਤੀ ਗਈ ਸੀ। ਉਹਨਾਂ ਕਿਹਾ ਕਿ 1931 ਤੇ 32 ਵਿੱਚ ਟੈਰਿਫ ਸਿਸਟਮ ਵਾਪਸ ਲਿਆਂਦਾ ਜਾਣ ਦੀ ਬਥੇਰੀ ਕੋਸ਼ਿਸ਼ ਕੀਤੀ ਗਈ, ਪਰ ਉਹ ਸਮਾਂ ਲੰਘ ਚੁੱਕਿਆ ਸੀ। ਟਰੰਪ ਇਹ ਮੁਕਰਰ ਕਰਦੇ ਹਨ ਕਿ ਮਹਾਨ ਮੰਦੀ ਯਾਨੀ ਕਿ ਗ੍ਰੇਟ ਡਿਪਰੈਸ਼ਨ ਦਾ ਕਾਰਨ ਟੈਰਿਫ ਨਹੀਂ ਸੀ, ਬਲਕਿ ਇਹ ਉਸ ਤੋਂ ਪਹਿਲਾਂ ਹੀ ਆ ਚੁੱਕੀ ਸੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਤਾਜ਼ਾ ਇੰਟਰਵਿਊ ਵਿੱਚ ਇਸ਼ਾਰਾ ਦਿੱਤਾ ਹੈ ਕਿ ਉਹ ਦੇਸ਼ ਵਿੱਚ ਆਮਦਨ ਕਰ ਜਾਣੀ ਕਿ Income Tax ਨੂੰ ਪੂਰੀ ਤਰ੍ਹਾਂ ਨਾਲ ਖਤਮ ਕਰਨਾ ਚਾਹੁੰਦੇ ਨੇ। ਟਰੰਪ ਦੇ ਅਨੁਸਾਰ ਨਵੀਂ ਟੈਰਿਫ ਨੀਤੀ ਰਾਹੀਂ ਅਮਰੀਕਾ ਇੰਨਾ ਵੱਡਾ ਰਾਜਸਵ ਇਕੱਠਾ ਕਰ ਸਕਦਾ ਹੈ ਕਿ ਆਮਦਨ ਕਰ ਦੀ ਲੋੜ ਹੀ ਨਹੀਂ ਰਹੇਗੀ। ਇਤਿਹਾਸ ਦਾ ਹਵਾਲਾ ਦਿੰਦਿਆਂ ਹੋਇਆਂ ਉਹਨਾਂ ਕਿਹਾ ਹੈ ਕਿ 1870 ਤੋਂ 1913 ਤੱਕ ਅਮਰੀਕਾ ਵਿੱਚ ਕੇਵਲ ਟੈਰਿਫ ਰਾਹੀਂ ਹੀ ਸਰਕਾਰੀ ਖਰਚੇ ਪੂਰੇ ਕੀਤੇ ਜਾਂਦੇ ਸੀ ਅਤੇ ਉਦੋਂ ਅਮਰੀਕਾ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਸੀ। ਇਹ ਇੱਕ ਵੱਡਾ ਮੌਕਾ ਹੈ, ਸਿਰਫ ਟੈਰਿਫ ਰਾਹੀਂ ਹੀ ਅਸੀਂ ਆਮਦਨ ਕਰ ਦੀ ਥਾਂ ਲੈ ਸਕਦੇ ਹਾਂ। ਟਰੰਪ ਦੇ ਵੱਲੋਂ ਇਹ ਦਲੀਲ ਦਿੱਤੀ ਗਈ। ਉਹਨਾਂ ਅੱਗੋਂ ਕਿਹਾ ਹੈ ਕਿ ਪਰ ਇਸ ਦੇ ਵਿੱਚ ਕਾਨੂੰਨੀ ਰੁਕਾਵਟਾਂ ਵੀ ਨੇ। ਯਾਦ ਰਹੇ ਕਿ ਆਮਦਨ ਕਰ ਵਿੱਚ ਕਿਸੇ ਵੀ ਤਰ੍ਹਾਂ ਦੇ ਬਦਲਾਅ ਦੀ ਮਨਜ਼ੂਰੀ ਅਮਰੀਕੀ congress ਰਾਹੀਂ ਹੀ ਹੋ ਸਕਦੀ ਹੈ, ਕਿਉਂਕਿ congress ਕੋਲ ਟੈਕਸ ਨੀਤੀਆਂ ਬਣਾਉਣ ਦਾ ਸੰਵਿਧਾਨਕ ਅਧਿਕਾਰ ਹੈ। ਟਰੰਪ ਨੇ ਇੰਟਰਵਿਊ ਦੇ ਦੌਰਾਨ ਇਹ ਵੀ ਕਿਹਾ ਹੈ ਕਿ ਉਹ ਟੈਰਿਫ ਰਾਹੀਂ ਆਉਣ ਵਾਲੇ ਪੈਸੇ ਨਾਲ ਸਿਰਫ ਆਮਦਨ ਕਰ ਨਹੀਂ, ਬਲਕਿ ਟਿਪਸ ਤੇ ਸਮਾਜਿਕ ਸੁਰੱਖਿਆ ਉੱਤੇ ਲੱਗਣ ਵਾਲੇ ਟੈਕਸ ਵੀ ਖਤਮ ਕਰ ਸਕਦੇ ਨੇ। ਟਰੰਪ ਨੇ ਦੱਸਿਆ ਹੈ ਕਿ 1880 ਦੇ ਦਹਾਕੇ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਸੀ, ਜਿਸ ਦਾ ਮਕਸਦ ਇਹ ਫੈਸਲਾ ਕਰਨਾ ਸੀ ਕਿ ਟੈਰਿਫ ਰਾਹੀਂ ਆਉਣ ਵਾਲਾ ਪੈਸਾ ਕਿਵੇਂ ਵਰਤਣਾ ਹੈ। ਉਹਨਾਂ ਇਲਜ਼ਾਮ ਲਗਾਇਆ ਕਿ 1913 ਵਿੱਚ ਆਮਦਨ ਕਰ ਦੀ ਸ਼ੁਰੂਆਤ ਬੜੀ ਚਲਾਕੀ ਦੇ ਨਾਲ ਕੀਤੀ ਗਈ ਸੀ। ਉਹਨਾਂ ਕਿਹਾ ਕਿ 1931 ਤੇ 32 ਵਿੱਚ ਟੈਰਿਫ ਸਿਸਟਮ ਵਾਪਸ ਲਿਆਂਦਾ ਜਾਣ ਦੀ ਬਥੇਰੀ ਕੋਸ਼ਿਸ਼ ਕੀਤੀ ਗਈ, ਪਰ ਉਹ ਸਮਾਂ ਲੰਘ ਚੁੱਕਿਆ ਸੀ। ਟਰੰਪ ਇਹ ਮੁਕਰਰ ਕਰਦੇ ਹਨ ਕਿ ਮਹਾਨ ਮੰਦੀ ਯਾਨੀ ਕਿ ਗ੍ਰੇਟ ਡਿਪਰੈਸ਼ਨ ਦਾ ਕਾਰਨ ਟੈਰਿਫ ਨਹੀਂ ਸੀ, ਬਲਕਿ ਇਹ ਉਸ ਤੋਂ ਪਹਿਲਾਂ ਹੀ ਆ ਚੁੱਕੀ ਸੀ।